ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸ਼ੁਰੂਆਤ ਕਰਦੇ ਨਵੇਂ ਵਲੋਗ ਦੇ ਵਿੱਚ। ਤੇ ਡੈਡੀ ਹੁਣੀ ਹੁਣੇ ਆਏ ਆ ਕੰਮ ਤੋਂ ਤੇ ਜੈਕੀ ਨੂੰ ਚੱਲੇ ਘੁਮਾਉਣ, ਘੁਮਾ ਕੇ ਲਿਆਈਏ। ਡੈਡੀ ਤੇ ਗੱਲ ਕਰਨ ਦੇ ਕਿਸੇ ਨਾਲ ਫੋਨ ਤੇ। ਇਹ ਮੱਛਰਿਆ ਹੁਣ ਵੇ ਸਿੰਘ ਕੱਲਾ ਹੀ ਬਾਹਰ ਚਲ ਗਿਆ ਸੀ ਅੱਗੇ। ਦੰਦ ਬੜੇ ਲਾਉਣਾ ਗਿੱਜ ਗਿਆ ਏ। ਓਏ ਨੇ ਬੂਟ ਟੁੱਕ ਦੇਣਾ ਇਹਨੇ।
ਕੌਣ ਟੋਕਦਾ? ਮੂੰਹ ਕਿੱਦਾਂ ਦੇ।
ਬੜਾ ਤੇਜ਼ ਵੈਸੇ ਵੀ। ਓਏ ਅਸੀਂ ਦੌੜਾਂ ਲਾਉਣ ਡਿਆ ਸੀ ਹੁਣ, ਸ- ਸ- ਸਾਹ ਚੜ ਗਿਆ, ਰਹਿਣ ਦੋ। ਬੜੀ ਦੌੜ ਲਾਉਣ ਡਿਆ ਸੀ ਅੱਗੇ, ਸਾਹ ਚੜ ਗਿਆ ਵਿਚਾਰੇ ਨੂੰ। ਲੈ ਵੀ ਮਨਜੋਤ ਆਏ ਬੜੇ ਦਿਨਾਂ ਬਾਅਦ, ਬੜੇ ਦਿਨਾਂ ਬਾਅਦ ਕੀ ਦੋ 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 ਦਿਨਾਂ ਬਾਅਦ ਆਇਆ ਮਨਜੋਤ।
ਗੱਲ ਤੇ ਹੋ ਗਏ ਪਰਸੋਂ ਦੋ ਦਿਨਾਂ ਬਾਅਦ, ਦੋ ਦਿਨਾਂ ਬਾਅਦ ਭਰਾ।
ਤੇ ਇਹ ਮਨਜੋਤ ਨਹੀਂ ਤੇ ਭਰਾਵਾ ਹੁਣ ਘਰੋਂ ਬਾਹਰ ਨੀ ਨਿਕਲਦੇ, ਕਹਿੰਦੇ ਡਰ ਪੈ ਗਿਆ ਵਾ।
ਖਬਰ ਨੀ, ਡਰ ਪੈ ਗਿਆ ਘਰ ਤਿਆਰੂ ਭਰਾ, ਘਰ ਨੀ ਨਿਕਲਣ ਦਿੰਦੇ।
ਹੂੰ, ਚੱਲ ਕੋਈ ਨੀ ਆ, ਘਰੇ ਰਹਿਣਾ ਚਾਹੀਦਾ ਵਾ।
ਹੂੰ,
ਵਾਧੂ ਫਿਰਦੇ ਰਹੇ ਆ, ਕੋਈ ਗੱਲ ਨਹੀਂ,
ਸਹੀ ਗੱਲ ਹੁਣ।
ਹੁਣ ਘਰੇ ਰਹੀਏ ਠੀਕ ਵਾ ਹਫਤਾ ਇੱਕ।
ਸਹੀ ਗੱਲ, ਘਰੇ ਰਹਿਣਾ ਪੈਣਾ ਹੁਣ।
ਉਧਰ ਬੋਰਡ ਦੇ ਪੇਪਰ ਵੀ ਆਉਂਦੇ ਆ।
ਪੇਪਰਾਂ ਦਾ ਵੀ ਪੰਗਾ ਪੈ ਗਿਆ ਵਾ ਤੇ ਹੁਣ ਕੀ ਕਰ ਸਕਦੇ ਆ।
ਜਿੱਦਾਂ ਉਹ ਕਹਿੰਦਾ ਕਹਿੰਦਾ ਪੇਪਰ ਤੁਹਾਡਾ ਕਿੱਦਾਂ ਦਾ ਗਿਆ? ਕਹਿੰਦਾ ਪੇਪਰ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ, ਕਹਿੰਦਾ ਫੇਲ ਹੋਣ ਦੇ ਬੜੇ ਚਾਂਸ ਵਾ।
ਆਹੋ,
ਇਹੀ ਬਣਨੀ ਸਾਡੇ ਦੇ ਬਾਅਦ।
ਸਹੀ ਗੱਲ ਹੀ।
ਲੈ ਵੀ ਦਰਵੇਸ਼ ਸਿੰਘ ਆਉਂਦੇ ਆ ਚਾਹ ਦਾ ਜੱਗ ਤੇ ਨਾਲ ਹੀ ਮੂੰਗਫਲੀ।
ਹੂੰ।
ਇਹ ਮੇਰੇ ਖਿਆਲ ਨਾਲ ਸਰਦੀਆਂ ਦੀ ਆਖਰੀ ਵਾਰ ਖਾਣ ਲੱਗੇ ਸੀ ਮੂੰਗਫਲੀ,
ਆਹੋ।
ਬਸ ਗਰਮੀਆਂ ਆਣੀਆਂ, ਬਾਅਦ ਕਿੱਥੇ ਮਿਲਣੀ ਮੁਲਣੀ ਹੈ। ਮੂੰਗਫਲੀ ਪਈ ਥੋੜ੍ਹੀ ਜਿਹੀ ਪਹਿਲਾਂ ਦੀ, ਖਾ ਲਈ ਸਾਰੀ। ਨਾਲ ਕੀ ਆ ਗਿਟਕਰੇ ਜੇ
ਗਿਟਕਰੀ ਨੀ, ਰਿਓੜੀਆਂ।
ਰਿਓੜੀਆਂ, ਸੱਚ ਗਿਟਕਰੇ ਕਹੀ ਜਾਂਦਾ।
ਆਇਆ ਕਮੈਂਟ ਦੀਦੀ ਹਰਪ੍ਰੀਤ ਕੌਰ ਦਾ, ਕੈਨੇਡਾ ਵਾਲੀ ਦਾ?
ਹਜੇ ਨਹੀਂ ਆਇਆ।
ਹਾਂ।
ਕੋਈ ਨਹੀਂ, ਵੇਖਦਾ ਵਾਂ।
ਕਦੀ ਨਾਰਾਜ਼ ਨਾ ਹੋਇਆ ਕਰ।
ਹਾਂ, ਕੋਈ ਨਹੀਂ, ਵੇਖਣਾ ਵਾਂ ਕਮੈਂਟ। ਵੈਸੇ ਆਇਆ ਤੇ ਨਹੀਂ, ਮੈਂ ਸਵੇਰ ਦਾ ਵੇਖਣ ਹੀ ਡਿਆ। ਚੱਲ ਲੈ ਵੀ ਮੈਂ ਤੇ ਮੰਮੀ ਲੱਗੇ ਅੱਜ ਲਾਉਣ ਪੰਜਾ। ਕਰ ਮੰਮੀ,
ਵੇਖ ਲਾ, ਵੇਖੋ ਹੁਣ ਕੀ ਹੁੰਦਾ।
ਚੱਲ ਲਾ ਜ਼ੋਰ।
ਹੈਗਾ ਹੀ ਓਏ, ਹੈਗਾ ਹੀ ਉਹ, ਹੈਗਾ ਹੀ ਉਹ ਜ਼ੋਰ, ਹੈਗਾ ਹੀ ਉਹ। ਲਾ ਦੇ ਜ਼ੋਰ, ਲਾ ਦੇ ਨਾ, ਲਾ ਹਾਂ ਵੀ ਜ਼ੋਰ।
ਉਹਨੂੰ ਮੰਜੇ ਛੱਡ ਛੱਡ।
ਦਮੰਜੇ ਚ ਇਹ ਥੋੜੀ ਗੱਲ ਨਹੀਂ ਚੱਲਿਆ। ਠੀਕ ਆ, ਲਾ ਦੇ ਜ਼ੋਰ, ਲਾ ਦੇ, ਲਾ ਦੇ, ਲਾ ਦੇ ਨਾ, ਲਾ ਦੇ।
ਤੂੰ ਆਪਣੀ ਹਿੰਮਤ ਨਹੀਂ ਕਰਨ ਡਿਆ ਤੂੰ ਤੂੰ ਢਿੱਲ ਤੂੰ ਹੱਥ ਢਿੱਲਾ ਕਿਉਂ ਛੱਡਿਆ?
ਨਹੀਂ ਮਤ ਕਰ, ਲਾ ਸਹੀ ਜ਼ੋਰ ਲਾ, ਲਾ ਜ਼ੋਰ ਲਾ। ਆਏ ਲਾ ਜ਼ੋਰ, ਲਾ ਜ਼ੋਰ,
ਜੱਸੀ ਜੱਸੀ, ਉਹ ਤੇਰੀ ਲਾ ਤੂੰ ਤੂੰ ਲਾ ਤੂੰ।
ਲਾ ਦੇ ਜ਼ੋਰ, ਲਾ ਹਾਂ ਯਾਰ। ਲੈ ਲੈ ਜ਼ੋਰ ਲਾ, ਤੂੰ ਵੀ ਲਾ, ਲਾ। ਮੰਮੀ ਜ਼ੋਰ ਨਹੀਂ ਲਾਉਣ ਦੀ ਆ।
ਜੱਸੀ ਰੁਕ ਜਾ।
ਲੌਂਕ ਜਾ, ਲੌਂਕ ਜਾ ਬਾਹਣਾ, ਕੋਈ ਗੱਲ ਨੀ, ਲਾ ਜ਼ੋਰ, ਲਾ,
ਚੱਲ
ਲਾ ਦੇ ਜ਼ੋਰ।
ਜੱਸੀ, ਮੈਂ ਵੇਖ ਲਾ। ਤੂੰ ਕਿੱਥੇ ਲਾ ਛੱਡਦਾ?
ਲੈ ਇਹ ਥੋੜੀ ਮੈਂ ਤੇ ਲਾਤ ਮੇਰਾ ਹੈ ਨਹੀਂ। ਲੈ ਲਾ ਦੇ ਜ਼ੋਰ, ਲਾ ਹੁਣ। ਏਦਾਂ ਬਾਂਹ ਦੋਵਾਂ ਨੂੰ ਕੜਾਲਾਂ ਪੈਣ। ਆਏ ਹੈਗਾ ਜ਼ੋਰ, ਹੈਗਾ ਹੀ, ਲਾਇਆ ਜ਼ੋਰ, ਲਾਇਆ ਜ਼ੋਰ, ਮਾਰਾ ਨਹੀਂ, ਲਾਇਆ ਜ਼ੋਰ, ਲਾਇਆ ਜ਼ੋਰ।
ਓਏ ਹਾਏ, ਮੇਰੀ ਬਾਂਹ ਗਈ।
ਆ ਗਈ ਹੋ ਵੀ। ਲਾਇਆ ਜ਼ੋਰ। ਨਹੀਂ ਹੈਗਾ ਯਾਰ ਜ਼ੋਰ, ਹੈਗਾ ਮਾਰਾ ਜੀ।
ਹਾਏ ਹਾਏ, ਮੇਰੀ ਬਾਂਹ ਗਈ ਜੱਸੀ।
ਲੈ ਵੀ ਕਰ ਗੱਲ ਜਿੱਤ ਗਿਆ ਕਿ ਨਹੀਂ ਹੈ?
ਐਨੇ ਜਿਮ ਲਾਉਣੀ ਆ, ਕੋਈ ਮਾੜੀ ਮੋਟੀ ਗੱਲ ਥੋੜਾ। ਮੈਂ ਤੈਨੂੰ ਆਖਿਆ ਜੇ ਜਿਤਾ ਦੇਣੀ ਜੱਸੀ ਨੂੰ।
ਆ ਯਾਰ ਫਾਸਟ ਫੂਡ ਬੋਲਦਾ ਕਿ ਨਹੀਂ?
ਇਹ ਤੇ ਚਾਹ ਬੋਲਦੀ ਆ।
ਉਧਰ ਉਧਰ ਚਾਹ ਬੋਲਦੀ, ਉਧਰ ਚਾਹ ਬੋਲਦੀ ਵੀਰ। ਕਿਆ ਸੰਡੇ ਆ ਤੇ ਅੱਜ ਬਣਾ ਦੇਣਾ ਆਪਾਂ ਮੰਡੇ।
ਕੀ ਹੋਇਆ?
ਸੰਡੇ ਨੂੰ ਆਪਾਂ ਮੰਡੇ ਬਣਾ ਦੇਣਾ ਵਾ। ਨਹੀਂ ਯਾਰ, ਸੰਡੇ ਅੱਜ ਮੰਮੀ ਘਰੇ ਆ ਤੇ ਇੱਧਰ ਆਲੂ ਵਾਲਾ ਮਟੀਰੀਅਲ ਮੰਮੀ ਨੇ ਕਰਤਾ ਫੇਰ ਰੈਡੀ। ਮੈਂ ਮੰਮੀ ਆਲੂ ਵਾਲੇ ਬਣਾ ਪਰੌਂਠੇ ਯਾਰ, ਬੜਾ ਜੀ ਡਿਆ ਕਰਨਾ। ਅੱਜ ਦੇਖਦਾ ਆ ਘੁੰਮਣ ਜਾਣਾ ਮੈਂ, ਬੜਾ ਚਿਰ ਹੋ ਗਿਆ ਯਾਰ ਗਏ ਨਹੀਂ।
ਹਾਂ,
ਮੈਂ ਹੋ ਕੇ ਆਈਏ ਨਾਲੇ ਇਹਦੇ ਵੱਲ ਵੀ। ਹਾਂ, ਘੁੰਮ ਆਇਆ ਬਾਹਰੋਂ। ਇੱਕ ਤਾਂ ਨੱਕ ਬੜਾ ਠੰਡਾ ਲੱਗਦਾ ਇਹਦਾ।
ਸ਼ਾਮ ਨੂੰ ਅਸੀਂ ਵੀ ਜਾਣਾ ਈ।
ਸ਼ਾਮੋਂ ਤੁਸੀਂ ਵੀ ਜਾਣਾ ਵਾ? ਕੋਈ ਨਹੀਂ, ਚੱਲ ਜਿਓ। ਅੰਮੀ ਮੇਰੀ ਆਲੂ ਵਾਲੇ ਪਰੌਂਠੇ ਲਾਉਂਦੀ ਏ ਤੇ ਮੈਂ ਰੋਜ਼ ਖਾਣਾ ਆ। ਗਾਣਾ ਕੱਢਤਾ ਜੇ ਇੱਕ ਨਵਾਂ ਹੋਰ।
ਤੇ ਕੰਮ ਵੀ ਕਰਵਾ ਮੇਰੇ ਨਾਲ ਅੱਜ। ਮੈਂ ਕਿ- ਮੇਰੇ ਕੋਲ ਨੀ ਕਦੀ ਕੋਈ ਕੰਮ ਕੋਈ ਵੀ ਬਾਹਰ ਦਾ ਹੋਣਾ ਹੈਗਾ।
ਨਹੀਂ ਕੰਮ ਆ। ਲੈ ਕਰ ਗੱਲ, ਕਰ ਗੱਲ। ਇਹਨਾਂ ਮੁਕਾਬਲੇ ਕਰਨੇ ਇਹਦੇ ਨਾਲ, ਕਰ ਮੁਕਾਬਲੇ।
ਰੁਕ ਜਾ ਭਰਾਵਾ।
ਐਂਡ ਹੋ ਗਈ ਮਿੱਤਰੋ, ਐਂਡ। ਮੰਮੀ ਡਬਲ ਕਰਕੇ ਲਾ ਯਾਰ, ਇਦਾਂ ਨਹੀਂ ਐਵੇਂ।
ਡਬਾ ਵੀ ਲੱਗੀ, ਡਬਲ ਲਾਉਣ ਲੱਗੀ।
ਇਹ ਮੈਨੂੰ ਪਤਾ ਤੂੰ ਹਰ ਵੇਲੇ ਪਹਿਲੀ ਵਾਰੀ ਚਲਾਕੀ ਮਾਰਨੀ ਹੁੰਦੀ ਹੈ। ਕੌਣ ਆਇਆ ਬਾਹਰ? ਉਹਦੇ ਵੱਲ ਵੇਖ, ਉਹ ਬਾਰੀ ਥਾਣੀ ਕੀ ਦੀ, ਉਹ ਨਿੱਕੀ ਜਿਹੀ ਵੇਚਦੀ ਹੈ ਨਾ ਬੂਹੇ ਦੀ। ਉਹ ਤੋਂ ਉਹ ਤੋਂ ਉਹਨੇ ਵੇਂਦਾ ਰਹਿਣਾ ਵੀ ਹਾਂ।
ਉਧਰ ਹੀ ਵੇਖਣ ਡਏ। ਜੱਸੀ, ਜਦੋਂ ਛੱਤ ਪੈ ਗਈ ਉੱਪਰਲੀ ਆਪਣੀ, ਜਦੋਂ ਉਹਨੂੰ ਕੋਠੇ ਚਾੜ ਦਿੰਦੇ, ਮੁੜ ਕੇ ਦਾ ਮੂੰਹ ਪਾ ਕੇ ਉੱਤੇ ਵੇਖਿਆ ਕਰਨਾ ਵੀ ਕੌਣ ਹੈ ਉੱਪਰ।
ਹਾਂ, ਸਹੀ ਗੱਲ ਹੈ। ਆਓ ਆਓ, ਇਹਨੂੰ ਟਿਕਣ ਨਹੀਂ ਦਿੰਦਾ ਯਾਰ। ਹੁਣ ਕੀ ਆਊਗਾ ਉਹਨੂੰ।
ਹਾਂ, ਕੀ ਆ?
ਇੱਧਰ ਵੇਖ ਸੀ ਤੇ ਰੋਟੀ ਵੇ ਖਾਧੀ ਜਾਂਦੀ, ਨਾਲ ਨਾਲ ਫੋਨ। ਹਰਗੁਣ ਟੂ ਬੈਠੀ ਏ, ਵੇਖ ਲੋ। ਹਰਗੁਣ ਵੀ ਇਦਾਂ ਹੀ ਕਰਦੇ ਉਹਨੇ, ਦੁੱਧ ਪੀਣਾ ਤੇ ਫੋਨ ਵੇਖਣਾ ਨਾਲ।
ਇਹਨੇ ਆ ਕੀ ਖਾਣ ਡੇ ਆ?
ਲਿੱਦ ਪੰਡੂਰ।
ਲੈ।
ਵੇਖੋ ਮਿੱਤਰੋ, ਮਿਹਨਤੀ ਮੁੰਡੇ ਲੱਗੇ।
ਲੈ ਵੀ ਅੱਜ ਅੱਜ ਮਿਹਨਤੀ ਮੁੰਡੇ, ਅੱਜ ਮਿਹਨਤੀ ਮੁੰਡੇ ਹੋ ਗਏ।
ਇਹ ਕਿਆਰੀਆਂ ਸਾਫ਼ ਹੋਣ ਡੀਆਂ ਵਾ।
ਅੱਜ ਸੰਡੇ ਆ ਭਰਾਵਾ। ਮੰਮੀ ਕਹਿਣ ਡਈ ਆ ਵੀ ਤੂੰ ਜਾਂ ਤੇ ਜਾਂ ਤੇ ਤੂੰ ਅੰਦਰ ਦੀ ਸਫਾਈ ਕਰ ਲੈ ਜਾਂ ਮੈਂ ਬਾਹਰਲੀ ਕਰ ਲੈਣੀ ਆ ਪਾਰਕਾਂ ਦੀ। ਮੈਂ ਕਿਹਾ ਕੋਈ ਗੱਲ ਨਹੀਂ, ਬਾਹਰਲੀ ਪਾਰਕਾਂ ਦੀ ਕਰ ਲੈਣਾ ਵਾ, ਅੰਦਰਲੀ ਸਫਾਈ ਕਰ। ਮੈਂ ਪਾਰਕ ਸਾਫ਼ ਕਰਦੀ ਆ ਯਾਰ। ਘਾਹ ਆ ਬੜਾ ਉੱਗਿਆ, ਉਹ ਖਾਇਆ ਐਂਡ ਤੱਕ ਉਹ ਕਿੰਨਾ ਘਾਹ ਉੱਗਿਆ। ਪਾਰਕ ਸਾਫ਼ ਕਰ ਲਈ ਯਾਰ, ਫਿਰ ਵਧੀਆ ਸਾਫ਼ ਜਿਹਾ ਲੱਗਦਾ ਹੈਂ।
ਪਹਿਲਾਂ ਮੁੰਡੇ ਨੇ ਪਹਿਲਾਂ ਰੇਤ ਇਕੱਠੀ ਕੀਤੀ ਆ। ਮੈਂ ਮੁੰਡੇ ਨੇ ਪਹਿਲਾਂ ਰੇਤ ਇਕੱਠੀ ਕੀਤੀ ਆ ਤੇ ਹੁਣ ਮੁੰਡਾ ਡਿਆ ਕਿਆਰੀ ਸਾਫ਼ ਕਰਨ।
ਹੁਣ ਪਾਰਕ ਸਾਫ਼ ਕਰੀਏ ਯਾਰ। ਪਾਰਕ ਆਈ ਨਵਾਂ ਕੈਰੀ
ਕਿਆਰੀ ਪਾਰਕ ਵਾ। ਵੇਖੋ ਫੁੱਲ ਆ। ਇਸਕੇ ਦਾਦਾ ਜੀ ਨੇ ਡੰਡਾ ਕੋੜਾ ਦਾ, ਉਹ ਡੰਡਾ ਕਹਿਣ ਡਿਆ ਵਾ।
ਇਹਦਾ ਐਡ ਕਰਨਾ।
ਅੱਛਾ ਅੱਛਾ, ਆਹ ਏਦਾਂ ਬਣਾਈ ਆ।
ਆਹੋ, ਇਦਾਂ ਬਣਾਈ। ਲੈ ਵੀ ਕੈਰੀਆਂ ਦਾ ਡੇ ਕੰਮ ਕਰਨ ਹੁਣ। ਘਾਹ ਜਿਹਾ ਸੁੱਟ ਆਈਏ ਪਹਿਲਾਂ ਨਾ, ਫਿਰ ਨਹੀਂ ਤੇ ਵਾਹਵਾ ਭਾਰਾ ਜਿਹਾ ਜਾਣਾ ਕੰਮ।
ਹੂੰ ਹੁਣ ਰਨ ਨੱਪਦਾ।
ਹਮ ਮੈਂ ਪੰਜਾਬ ਕੇ ਮਿਹਨਤੀ ਮੁੰਡੇ। ਉਹ ਚੱਪਲ ਉੱਥੇ ਰਹਿ ਗਈ ਮਿਹਨਤੀ ਮੁੰਡਿਆਂ।
ਬੋਲ। ਚਲੋ ਕੋਈ ਨਹੀਂ, ਚੱਪਲਾਂ ਮਿਹਨਤਾਂ ਇਦਾਂ ਹੀ ਹੁੰਦੀਆਂ ਪੁੱਤ। ਨੰਗੇ ਪੈਰੀ, ਨੰਗੇ ਪੈਰੀ ਤੁਰੇ, ਪੈ ਗਈ ਚੱਪਲਾਂ ਨਾਲ ਦੋਸਤੀ। ਠੀਕ ਆ।
ਮੇਰੇ ਪੈਰਾਂ ਨੂੰ ਆਦਤ ਭੈੜੀ ਚੱਪਲਾਂ ਦੀ ਪੈ ਗਈ।
ਆਦਤ ਭੈੜੀ ਚੱਪਲਾਂ ਦੀ ਪੈ ਗਈ।
ਐ ਵਧੀਆ ਤਰੀਕੇ ਨਾਲ ਸਾਫ ਸਫਾਈ ਕਰਦਾ ਇਹਨਾਂ ਕਰੀ।
ਮੁੰਡੇ ਨੇ ਅੱਜ ਟੀ-ਸ਼ਰਟ ਵੀ ਅੱਗੇ ਪਾਈ ਹੈ ਸ਼ੇਰ ਵਾਲੀ,
ਹਾਂ,
ਪੂਰੀ ਟੌਰ ਮਾਰਨ ਡਿਆ ਵਾ।
ਤੇ ਹੋਰ ਕਿੱਥੇ ਆਏ ਤੇ ਲੱਲੀ ਬਣਿਆ ਈ।
ਖੋ ਲੱਲੀ ਬਣਿਆ, ਲੱਲੀ ਮੁੰਡਾ।
ਵੀ ਅਸੀਂ ਕਰਤੀ ਉਹ ਪਾਰਕ ਸਾਫ ਕਰ, ਗੱਲ ਹੋ ਗਈ ਨੀ ਨੀਟ ਐਂਡ ਕਲੀਨ ਐ ਪੂਰਾ ਹੋ ਗਿਆ ਕੰਮ। ਲੈ ਵੀ ਇੱਧਰ ਗੱਲ, ਕੁਰਸੀਆਂ ਵੀ ਆ ਗਈਆਂ ਈ।
ਹਾਂ,
ਲੈਣੀਆਂ ਕੁਰਸੀਆਂ?
ਮੈਂ ਕੱਲ ਝੂਟਾ ਦੇ ਕੁਰਸੀ ਫੜ ਕੇ।
ਪਾਰਕ ਤੇ ਐਂ ਕਰਤੀ ਪੂਰੀ ਸਾਫ ਕਰ, ਗੱਲ ਹੋ ਗਈ ਨੀ ਨੀਟ ਐਂਡ ਕਲੀਨ। ਰੇਤਾ ਵੀ ਇੱਧਰ ਚੁੱਕਦੇ ਆ ਰੇਤ ਜਿੰਨੀ ਵੀ, ਕਿਉਂਕਿ ਆ ਲਾਗੇ ਘਰ ਲੱਗਾ ਨਾ ਬੰਨ, ਫਿਰ ਮੈਂ ਇੱਥੋਂ ਇੱਥੋਂ ਖਾਲੀ ਕਰਤੀ, ਫਿਰ ਉਹਨਾਂ ਨੇ ਵੀ ਰੇਤ ਸੁੱਟਣੀ ਵਿੱਚ ਰਲ ਜੂਗੀ। ਤੇ ਇਹਨੂੰ ਮੈਂ ਇਦਾਂ ਹੀ ਲਾ ਕੇ ਰੇਤਾਂ ਲਾ ਤੀਆਂ, ਮਾੜਾ ਮੋਟਾ ਕਰਤਾ ਇਹਦਾ ਕੰਮ।
ਚੱਲ ਚੰਗਾ ਫਿਰ ਮਿੱਤਰਾ, ਤੇਰੇ ਮਾਸੀ ਨਹੀਂ ਆ ਗਏ ਆ ਮੁੰਡਾ ਫੇਰ ਤੇਰੇ ਵੱਲ।
ਤੂੰ ਚੱਲਾਂ ਵਾ? ਕੌਣ ਕੌਣ ਆਏ ਆ?
ਮਾਸੀ ਨਹੀਂ ਆਏ ਆ।
ਅੱਛਾ, ਮਾਸੀ ਨਹੀਂ ਆਏ, ਚੱਲ ਠੀਕ ਆ।
ਥੋੜਾ ਮਿਲ ਆਈਏ, ਫੇਰ ਕਹਿਣਗੇ।
ਮੁੰਡਾ ਮਾਸੀ ਦਾ ਆਇਆ ਗਿਆ ਅੱਜ।
ਹਾਂ, ਹੁਣੇ ਆਉਣਾ ਤੇਰੇ ਵੱਲ ਮੈਂ।
ਚੱਲ ਠੀਕ, ਕੋਈ ਨਹੀਂ, ਓਕੇ। ਲੈ ਵੀ ਤੇ ਪਾਰਕ ਦੀ ਆਪਾਂ ਸਫਾਈ ਕਰਤੀ, ਸਹਿ ਚੱਲ ਗਿਆ ਵਾ। ਤੇ ਹੁਣ ਬਸ ਹੁਣ ਤੇ ਨੀ ਨਾ ਵੀ ਕੋਈ ਵੀ ਕਰਨਾ।
ਕਰਨਾ ਕੀ ਆ, ਇੱਥੇ ਬੋਕਰ ਲਿਆ ਮਾੜੀ ਤੇ ਮਾਰ।
ਲੈ ਵੀ ਇੱਧਰ ਵੇਖ ਸਹੀ, ਹੋ ਗਿਆ ਪੈਰ ਦਾ ਨੁਕਸਾਨ, ਘੱਟ ਹੀ ਆ ਵੈਸੇ, ਥੋੜਾ ਹੀ ਆ। ਉਹ ਡਿਆ ਹਾਂ ਲਾਗੇ ਪਲਾਟ ਦੇ ਅੱਗ ਬਾਲਣ ਡਿਆ ਇੱਧਰ ਨਾਲ ਦੇ, ਕਿਉਂਕਿ ਉੱਥੇ ਲਿਫਾਫੇ ਬੜੇ ਸੀ ਨਾ, ਤੇ ਇੱਥੋਂ ਡੱਬੀ ਤੇ ਲਿਆਂਦੀ ਨੀ, ਤੇ ਗੈਸ ਤੋਂ ਬਾਲ ਕੇ ਡਿਆ ਕਰਨ ਕੱਪੜੇ ਨੂੰ ਲਾ ਕੇ ਅੱਗ, ਤੇ ਉਹ ਵੇਖਿਆ ਨੀ ਪੈਰ ਦੇ ਉੱਤੇ, ਤੇ ਉਹ ਵਾਹਵਾ ਹਰਾ ਮੋਮ ਜਾਮਾ ਜਿਹੀ ਸਾਰੀ ਡਿੱਗ ਗਈ ਪੈਰ ਦੇ ਉੱਤੇ। ਆਈ ਚਾਹੀਦੇ ਸਾਰੇ ਡਿੱਗ ਗਈ, ਉਹ ਪਰੇ ਕਰਤੀ, ਉਹ ਚੱਲ ਰਹਿ ਗਈ ਇੱਥੇ, ਇੱਥੋਂ ਛਿੱਲਿਆ ਗਿਆ ਸਾਰਾ ਮਾਸ।
ਤੂੰ ਹੀ ਵਾਹਵਾ ਦਰਦ ਹੁੰਦੀ ਹੁਣ। ਆਪਣੇ ਲੋ ਅੱਗ ਲਾ ਖਾਣ ਡਿਆ ਤੇ ਉਹ ਮੋਮ ਜਾਮਾ ਪੈ ਗਈ ਇੱਕ ਵਾਰੀ, ਇੰਨਾ ਇੰਨਾ ਢਿੱਲਾ ਜਿਹਾ ਪੈ ਗਿਆ ਨਾਲ ਹੀ ਮੋਮ ਜਾਮਾ ਦਾ ਗਰਮ ਗਰਮ। ਸ਼ੁਕਰ ਹੈ ਜਦੋਂ ਮੈਂ ਉਹ ਘੁਮਾਈ ਮੂੰਹ ਤੇ ਨਹੀਂ ਪੈ ਪੂ ਗਈ ਕਿਤੇ। ਉਹ ਪਰੇ ਨੂੰ ਸੁੱਟਤੀ ਫਿਰ ਨਾਲ ਹੀ। ਪੇਸਟ ਲਾਈ ਹੁਣ। ਚੱਪਲ ਚੁੱਪਲ ਪੈਣੀ ਔਖੀ ਹੋ ਜਾਣੀ ਇਹਨਾਂ, ਫਿਰ ਸਲੀਪਰ ਲੱਗਦਾ ਨਾ ਨਾਲ। ਇੱਧਰ ਵੇਖ ਤੇ ਸਹੀ, ਆਲੂ ਪਚਣ ਨਹੀਂ ਰਹੇ ਜਿਹੜੇ ਥੋੜੇ ਜਿਹੇ ਪਚੇ ਨੇ। ਮੰਮੀ ਕਹਿੰਦੀ ਇਹਦੀ ਟਿੱਕੀ ਬਣਾ ਦੇਣੀ ਬੇਸਣ ਪਾ ਕੇ।
ਕੀ ਕਰਾਂ ਯਾਰ, ਕੀ ਕਰਾਂ ਮੁੰਡਿਆ, ਕੀ ਕਰਾਂ?
ਲੈ ਵੀ ਹੁਣ ਇਹ ਤੇ ਬਣੂਗੀ ਟਿੱਕੀ ਇਹਦੀ ਆਲੂਆਂ ਦੀ। ਕਰ ਗੱਲ ਵੇਸੇ ਨਿੱਕੀਆਂ ਨਿੱਕੀਆਂ ਬਣ ਲੱਗੀਆਂ ਟਿੱਕੀਆਂ। ਮੈਂ ਕਰ ਲੈਣਾ ਪਾ ਘਿਓ ਜਿਹਾ ਇੱਧਰ, ਘਿਓ ਕਹੀ ਜਾਂਦਾ ਰਵੈਂਡ ਜਿਹਾ।
ਹੋਰ ਵਿੱਚ ਰਲਾ
ਲੈ ਵੀ ਗਰਮਾ ਗਰਮ ਟਿੱਕੀਆਂ।
ਟਿੱਕੀਆਂ ਨਹੀਂ ਇੰਨੇ ਆ, ਇਹ ਤੇ ਵੈਸੇ ਹੀ ਆ ਇੱਕ ਮੂੰਹ ਦਾ ਟੇਸਟ ਜਿਹਾ।
ਇੱਧਰ ਵੇਖ ਸੀ ਆ ਮਾੜੇ ਜਿਹੇ ਮੰਮੀ ਪਕੌੜੇ ਕੱਢ ਹੀ ਲਿਆਂਦੇ ਸੀ, ਨਾਲ ਸੌਸ। ਕਿੱਦਾਂ ਸਵਾਦ ਆ ਕਿ ਨਹੀਂ?
ਹੂੰ
ਤੇ ਜੈਕੀ ਨੂੰ ਤੇ ਹੁੰਦਾ ਨਾ ਮੈਨੂੰ ਦੇ ਦੋ, ਸਵਾਦ ਵਾ।
ਹੂੰ
ਲੈ ਵੀ ਇੱਧਰ ਵੇਖ ਡੈਡੀ ਹੁਣੀ ਵੀ ਆ ਗਏ ਸੀ ਕੰਮ ਤੋਂ, ਆਉਂਦਿਆਂ ਮੂਵੀਆਂ ਲੱਗਣ ਲੱਗ ਪਈਆਂ ਸੀ। ਕਰ ਗੱਲ, ਪੁਰਾਣੀ ਤੋਂ ਪੁਰਾਣੀ ਮੂਵੀ ਲੱਗੂਗੀ ਹੁਣ। ਇੱਧਰ ਵੇਖ ਮੰਮੀ ਡਈ ਲਾਉਣ ਰੋਟੀਆਂ, ਰੋਟੀ ਪਾਣੀ ਖਾਏਂਗੇ ਅਬ ਹਮ ਰੋਟੀ ਪਾਣੀ। ਆ ਗਈ ਮੰਮੀ ਦਾਲ।
ਇਹ ਦਾਲ।
ਅੱਛਾ ਅੱਛਾ, ਰੋਟੀਆਂ ਪੱਕ ਰਹੀਆਂ। ਕੀ ਗੱਲ, ਸਿਲੰਡਰ ਘੱਟ ਹੋ ਗਿਆ ਵਾ ਜਿਹੜਾ ਹੁਣ ਇੱਥੇ ਬਾਲਣਾ ਪੈਣ ਡਿਆ?
ਨਹੀਂ, ਉਹ ਤਾਂ ਸੇਕ ਨਹੀਂ, ਉਹਦੇ ਨਾਲ ਮੈਨੂੰ ਸੇਕ ਪਈ ਜਾਣ ਡਿਆ ਹਨਾ।
ਅੱਛਾ ਅੱਛਾ ਅੱਛਾ, ਨਾਲੇ ਨਾਲੇ ਨਿੱਘ।
ਠੰਡ ਜੀ ਲੱਗਣ ਡਈ। ਉਹ ਗੈਸ ਤੇ
ਪਕਾ ਦੇ ਮੇਰੀ ਰੋਟੀਆਂ, ਭੁੱਖ ਬਹੁਤ ਲੱਗੀ ਯਾਰ।
ਬਸ ਬਸ ਲੱਥ ਗਈ ਆ।
ਜੁੜੇ ਰਹੋ ਸਾਰੇ ਇਦਾਂ ਵਲੋਗਾਂ ਦੇ ਨਾਲ ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਚੰਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।